ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸਾਡੇ ਘਰ ਇੱਕ ਵਹੁਟੀ ਆਈ, ਸਭ ਨੂੰ ਉਹਨੇ ਭਾਜੜ ਪਾਈ। ਸਾਰਾ ਟੱਬਰ ਲੱਸੀ ਪੀਂਦਾ, ਸਾਰਾ ਟੱਬਰ ਲੱਸੀ ਪੀਂਦਾ, ਉਹ ਪੀਂਦੀ ਚਾਹ ਤੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਨਾ ਉਹ ਰਿੜਕੇ ਨਾ ਉਹ ਚੋਵੇ, ਨਾ ਉਹ ਰਿੜਕੇ ਨਾ ਉਹ ਚੋਵੇ, ਨਖਰੇ ਕਰਦੀ ਛੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਚੁੱਲ੍ਹੇ ਅੱਗੇ ਮੁੜਕਾ ਆਵੇ, ਵਿੱਚ ਗਲੀ ਉਹ ਚਰਖਾ ਡਾਹਵੇ। ਚੁੱਲ੍ਹੇ ਤੇ ਉਹਨੂੰ ਮੁੜਕਾ ਆਵੇ, ਵਿੱਚ ਗਲੀ ਦੇ ਚਰਖਾ ਡਾਹਵੇ। ਚਾਰੇ ਪਾਸੇ ਮਾਰੇ ਝਾਤੀਆਂ, ਚਾਰੇ ਪਾਸੇ ਮਾਰੇ ਝਾਤੀਆਂ, ਇੱਕ ਨਾ ਪੂਣੀ ਕੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਨਿੱਤ ਨਵੀਂ ਉਹ ਸਾੜੀ ਲਾਵੇ, ਨਿੱਤ ਨਵੀਂ ਉਹ ਸਾੜੀ ਲਾਵੇ, ਸਭ ਤੇ ਪੈਂਦੀ ਹੈ ਉਹ ਭਾਰੀ। ਮਾਹੀ ਉਸਨੂੰ ਕੁਝ ਨਾ ਆਖੇ, ਮਾਹੀ ਉਸਨੂੰ ਕੁਝ ਨਾ ਆਖੇ, ਕੰਮ ਨਾ ਕਰਦੀ ਰੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕਪੱਤੀ। ਮੈਂ ਬੋਲਾਂ ਤੇ ਕਪੱਤੀ, ਮੈਂ ਬੋਲਾਂ ਤੇ ਕਪੱਤੀ।